ਜੈ ਗੁਰੂ ਜੀ ਸੰਗਤ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਮੈਂ ਆਪਣਾ ਨਾਮ ਗੁਪਤ ਰੱਖਣਾ ਚਾਹੁੰਦੀ ਹਾਂ ਤੇ ਮੈਂ ਆਪਣਾ ਸਤਸੰਗ ਸ਼ੇਅਰ ਕਰਨਾ ਚਾਹੁੰਦੀ ਹਾਂ। ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਥੋੜ੍ਹੇ ਕੁ ਦਿਨ ਦੀ ਗੱਲ ਹੈ ਕਿ ਮੈਂ ਆਪਣੀ ਸਿਸਟਰ ਇਨ ਲੋ ਦੇ ਘਰ ਜਾਣਾ ਸੀ ਤੇ ਮੈਂ ਆਪਣਾ ਬ੍ਰੈਸਲੇਟ, ਗੁਰੂ ਜੀ ਦਾ ਸਰੂਪ ਜੋ ਬ੍ਰੈਸਲੇਟ ਦੇ ਰੂਪ ਵਿੱਚ ਆ, ਉਹ ਘਰ ਹੀ ਭੁੱਲ ਗਈ ਸੀ। ਪਰ ਮੈਨੂੰ ਇੰਨੀ ਚਿੰਤਾ ਸੀ ਕਿ ਮੈਂ ਆਪਣਾ ਬ੍ਰੈਸਲੇਟ ਘਰ ਭੁੱਲ ਗਈ, ਮੇਰੇ ਬਾਰ-ਬਾਰ ਦਿਮਾਗ ਵਿੱਚ ਉਹੀ ਗੱਲ ਆ ਰਹੀ ਸੀ। ਫਿਰ ਮੈਂ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਕਿ ਤੁਸੀਂ ਮੈਨੂੰ ਆਪਣੇ ਨਾਲ ਹੋਣ ਦਾ ਅਹਿਸਾਸ ਦਿਲਾਓ ਕਿ ਤੁਸੀਂ ਮੇਰੇ ਨਾਲ ਨਾਲ ਹੀ ਚੱਲ ਰਹੇ ਹੋ। ਤਾਂ ਸੰਗਤ ਜੀ, ਤੁਸੀਂ ਯਕੀਨ ਨਹੀਂ ਕਰਨਾ, ਮੈਨੂੰ 7 ਦੀ ਬਲੈਸਿੰਗ, 77 ਦੀ, 777 ਦੀ ਬਲੈਸਿੰਗ ਔਰ ਦੋ ਤਿੰਨ ਟਰੱਕ ਲੰਘ ਰਹੇ ਸੀ, ਉਹਦੇ 'ਤੇ ਗੁਰੂ ਰਾਖਾ ਲਿਖਿਆ ਹੋਇਆ ਸੀ। ਜਿੰਨੀ ਵਾਰੀ ਵੀ ਲੰਘੇ ਨਾ ਟਰੱਕ, ਉਹਨਾਂ 'ਤੇ ਗੁਰੂ ਰਾਖਾ ਲਿਖਿਆ ਹੋਇਆ ਸੀ। ਤੇ ਮੈਂ ਸਮਝ ਗਈ ਕਿ ਗੁਰੂ ਪਾ ਮੇਰੇ ਨਾਲ ਹੀ ਚੱਲਦੇ ਪਏ ਨੇ। ਤੇ ਫਿਰ ਮੈਂ ਆਪਣੀ ਸਿਸਟਰ ਇਨ ਲੋ ਦੇ ਘਰ ਉੱਥੇ ਪਹੁੰਚੀ ਤੇ ਉੱਥੇ ਜਾ ਕੇ ਵੀ ਮੈਨੂੰ ਗੁਰੂ ਜੀ ਨੇ ਦਰਸ਼ਨ ਦਿੱਤੇ ਕਬੂਤਰ ਰੂਪ ਵਿੱਚ, ਵਾਈਟ ਕਬੂਤਰ ਰੂਪ ਵਿੱਚ ਦਰਸ਼ਨ ਦਿੱਤੇ, ਵਾਈਟ ਤਾਂ ਪਿੰਕ ਕਲਰ। ਮੈਨੂੰ ਤਿਤਲੀ ਰੂਪ ਵਿੱਚ ਵੀ ਉੱਥੇ ਦਰਸ਼ਨ ਦਿੱਤੇ। ਤੇ ਸੰਗਤ ਜੀ, ਜਦੋਂ ਮੈਂ ਆਪਣੀ ਸਿਸਟਰ ਇਨ ਲੋ ਦੇ ਘਰੋਂ ਵਾਪਸ ਆ ਰਹੀ ਸੀ ਆਪਣੇ ਘਰ, ਤੇ ਮੈਨੂੰ ਰਸਤੇ ਵਿੱਚ ਵੀ 7 ਦੀ ਬਲੈਸਿੰਗ, 5 ਟ੍ਰਿਪਲ ਦੀ ਬਲੈਸਿੰਗ ਮਿਲ ਰਹੀ ਸੀ। ਤੇ ਇੱਕ ਬੱਸ ਦੇ ਉੱਪਰ ਫਿਰ ਲਿਖਿਆ ਹੋਇਆ ਸੀ ਆਉਂਦੇ ਵਕਤ ਵੀ ਕਿ ਗੁਰੂ ਰਾਖਾ, ਕਿਉਂਕਿ ਮੈਂ ਉਹਨਾਂ ਨੂੰ ਬੋਲ ਰਹੀ ਸੀ ਕਿ ਗੁਰੂ ਜੀ, ਤੁਸੀਂ ਮੇਰੇ ਨਾਲ ਨਾਲ ਚੱਲੋ, ਹੁਣ ਆਪਾਂ ਘਰ ਚੱਲੇ ਹਾਂ, ਤੇ ਮੈਨੂੰ ਆਪਣਾ ਨਾਲ ਹੋਣ ਦਾ ਅਹਿਸਾਸ ਦਿਲਾਓ ਕਿ ਤੁਸੀਂ ਮੇਰੇ ਨਾਲ ਨਾਲ ਹੀ ਹੋ। ਤੇ ਉਹਨਾਂ ਨੇ ਮੈਨੂੰ ਬੱਸ ਦੇ ਉੱਤੇ ਗੁਰੂ ਰਾਖਾ ਲਿਖਿਆ ਦਿਸਿਆ ਤੇ ਮੈਂ ਬਹੁਤ ਖੁਸ਼ ਹੋਈ। ਬਸ ਇਸ ਤਰ੍ਹਾਂ ਹੀ ਗੁਰੂ ਜੀ ਸਾਡੇ ਨਾਲ ਨਾਲ ਚੱਲਦੇ ਰਹਿਣ, ਸਾਡੇ 'ਤੇ ਆਸ਼ੀਰਵਾਦ ਬਣਾਏ ਰੱਖਣ, ਮੇਰੇ ਸਸੁਰਾਲ ਵਾਲਿਆਂ 'ਤੇ ਤੇ ਮੇਰੇ ਪੇਕੇ ਵਾਲਿਆਂ 'ਤੇ ਵੀ ਆਪਣੀ ਕਿਰਪਾ ਬਣਾਏ ਰੱਖਣ। ਮੇਰੇ ਜੋ ਵੀ ਭੈਣ ਭਰਾ ਨੇ, ਸਾਰੀ ਸੰਗਤ ਆ, ਉਹਨਾਂ 'ਤੇ ਵੀ ਸਦਾ ਆਪਣੀ ਬਲੈਸਿੰਗ ਦਿੰਦੇ ਰਹਿਣ, ਉਹਨਾਂ ਦੇ ਬੱਚਿਆਂ 'ਤੇ ਬਲੈਸਿੰਗ ਦਿੰਦੇ ਰਹਿਣ, ਕਿਰਪਾ ਕਰਨ ਗੁਰੂ ਜੀ। ਗੁਰੂ ਜੀ ਮੈਨੂੰ ਬਾਰ-ਬਾਰ ਕਹਿ ਰਹੇ ਸੀ, ਸ਼ੁਕਰਾਨਾ ਸਤਸੰਗ ਸ਼ੇਅਰ ਕਰ। ਇਹ ਮੇਰਾ ਅੱਜ ਦਾ ਸ਼ੁਕਰਾਨਾ ਸਤਸੰਗ ਆ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਬਾਰ ਸ਼ੁਕਰਾਨਾ ਗੁਰੂ ਜੀ।
ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਮੈਂ ਆਪਣੇ ਸਤਸੰਗ ਨੂੰ ਇੱਥੇ ਵਿਰਾਮ ਦਿੰਦੀ ਹਾਂ। ਜੈ ਗੁਰੂ ਜੀ।
ਜੈ ਗੁਰੂ ਜੀ। ਸੰਗਤ ਜੀ, ਜੈ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਜੈ ਗੁਰੂ ਜੀ। ਸੰਗਤ ਜੀ, ਮੈਂ ਆਪਣਾ ਸ਼ੁਕਰਾਨਾ ਸਤਸੰਗ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਅੱਜ ਦਾ ਨਹੀਂ, ਹਫ਼ਤੇ 10 ਦਿਨ ਦਾ ਹੀ ਆ। ਰੋਜ਼ ਹੀ ਸ਼ੁਕਰਾਨੇ ਤਾਂ ਰੋਜ਼ ਹੀ ਹੁੰਦੇ ਆ, ਪਰ ਅੱਜ ਜੋ ਸਾਡੇ ਨਾਲ ਹੋਇਆ, ਮੇਰਾ ਨਾ ਬੇਟਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਪ੍ਰੀ ਮੈਚੁਰ ਬੱਚਾ ਆ ਮੇਰਾ, ਤੇ ਨਾ ਉਹ 15-20 ਦਿਨ ਤੋਂ ਠੀਕ ਨਹੀਂ ਸੀ ਚੱਲ ਰਿਹਾ। ਉਹ ਜਿੱਦਾਂ ਉਹਨੂੰ ਬੁਖਾਰ ਹੋ ਜਾਂਦਾ ਸੀ, ਉਤਰ ਜਾਂਦਾ ਸੀ, ਉਹ ਫੇਰ ਹੋ ਜਾਣਾ, ਫੇਰ ਉਤਰ ਜਾਣਾ। ਤੇ ਡਾਕਟਰ ਕਹਿੰਦੇ ਇਹਦਾ ਨਾ ਬਲੱਡ ਟੈਸਟ ਹੋਣਾ ਆ। ਤੇ ਅਸੀਂ ਨਾ ਇਹਦਾ ਬਲੱਡ ਟੈਸਟ ਕਰਾਉਣ ਗਏ ਤੇ ਮੈਂ ਕਹੀ ਜਾਵਾਂ, ਗੁਰੂ ਜੀ, ਇਹ ਨਿੱਕੀ ਜਿਹੀ ਆ ਤੁਹਾਡੀ ਸੰਗਤ, ਇਹਨੂੰ ਨਾ ਦੁੱਖ ਨਾ ਲੱਗੇ ਜਦੋਂ ਇਹਦੇ ਸੂਈ ਵੱਜੇ। ਤੇ ਸੰਗਤ ਜੀ, ਉਹ ਜਰਾ ਨਹੀਂ ਰੋਇਆ, ਉਹਨੇ ਬੜਾ ਵਧੀਆ ਨਾ ਬਲੱਡ ਟੈਸਟ ਕਰਾ ਲਿਆ। ਤੇ ਉਹ ਬਲੱਡ ਟੈਸਟ ਠੀਕ ਨਹੀਂ, ਰਿਪੋਰਟ ਠੀਕ ਨਹੀਂ ਸੀਗੀ। ਤੇ ਉਹ ਕਹਿੰਦੇ ਜੀ ਇਹਦਾ ਤਾਂ ਦੁਬਾਰਾ ਬਲੱਡ ਟੈਸਟ ਹੋਣਾ। ਹਾਏ, ਮੈਂ ਕਿਹਾ ਹੁਣ ਕਿੱਦਾਂ ਉਹ, ਇਹਦਾ ਅੱਗੇ ਇਹਨੇ ਬੜਾ ਮੁਸ਼ਕਲ ਕਰਾਇਆ ਹੈ ਨਾ, ਵੀ ਮੈਨੂੰ ਉਹ ਤਾਂ ਕਰਾਉਂਦਾ ਸੀ, ਮਾਂ ਆ ਨਾ, ਮੇਰਾ ਦਿਲ ਹੌਲਾ ਹੋਈ ਜਾਂਦਾ ਸੀ ਵੀ ਹਾਏ ਹੁਣ ਫੇਰ ਦੁਬਾਰਾ ਬਲੱਡ ਟੈਸਟ ਹੋਣਾ, ਹਾਏ ਹੁਣ ਮੈਂ ਕੀ ਕਰੂੰਗੀ। ਪਰ ਮੈਂ ਗੁਰੂ ਜੀ ਦਾ ਨਾਮ ਸਿਮਰਨ ਕਰੀ ਗਈ, ਮਨ ਵਿੱਚ ਕਰੀ ਗਈ ਮੈਂ, ਗੁਰੂ ਜੀ ਨੂੰ ਦੁੱਖ ਨਾ ਲੱਗੇ, ਜਿੱਦਾਂ ਪਹਿਲਾਂ ਇਹਨੇ ਕਰਾਇਆ ਉੱਦਾਂ ਹੀ ਕਰਾ ਲਵੇ। ਸੰਗਤ ਜੀ ਨੇ ਬੜਾ ਵਧੀਆ ਕਰਾ ਲਿਆ ਬਲੱਡ ਟੈਸਟ। ਤੇ ਉਸ ਤੋਂ ਬਾਅਦ ਇਹ ਉਹ ਕਹਿੰਦੇ ਜੀ, ਜਿੱਦਾਂ ਸਾਡੇ ਲੋਕਲ ਹੋਸਪਿਟਲ, ਉਹ ਕਹਿੰਦੇ ਇਹਨੂੰ ਵੱਡੇ ਹੋਸਪਿਟਲ ਲੈ ਜਾਓ ਸ਼ਹਿਰ। ਤੇ ਅਸੀਂ ਹੈ ਨਾ ਇਹ ਇੱਦਾਂ ਹੀ ਮੈਂ, ਅੰਕਲ ਜੀ ਤੇ ਛੋਟੀ ਸੰਗਤ ਜੀ, ਅਸੀਂ ਇਹਨੂੰ ਵੱਡੇ ਹੋਸਪਿਟਲ ਲੈ ਗਏ। ਉੱਥੇ ਰਿਪੋਰਟਾਂ ਲੈ ਕੇ ਗਏ, ਉਹ ਰਿਪੋਰਟਾਂ ਲੈ ਕੇ ਗਏ ਤੇ ਉਹ ਕਹਿੰਦੇ ਕਿ ਹੈ ਨਾ ਇਹ ਬਿਲਕੁਲ ਇਹ ਐਕਸਰਾ ਪਹਿਲਾਂ ਕਰਨਾ ਇਹਦਾ, ਹੈ ਨਾ, ਕਹਿੰਦੇ ਐਕਸਰਾ ਕਰਨਾ ਆ ਤੇ ਫਿਰ ਹੈ ਨਾ ਇਹਦਾ ਕਰੋਨਾ ਟੈਸਟ ਹੋਣਾ ਆ। ਸੰਗਤ ਜੀ, ਮੇਰਾ ਬੜਾ ਹੀ ਮਨ ਬੈਠੀ ਜਾਵੇ, ਮੈਂ ਗੁਰੂ ਜੀ ਦਾ ਸਿਮਰਨ ਕਰੀ ਗਈ ਮਨ ਵਿੱਚ, ਉੱਥੇ ਵੀ ਮੈਂ ਹੌਲੀ ਦਾ ਨਹੀਂ ਹੈ ਨਾ ਮੰਤਰ ਜਾਪ ਲਾ ਲਿਆ ਇਹ ਛੋਟੀ ਸੰਗਤ ਦੇ ਕੋਲ, ਤੇ ਉਹ ਮੰਤਰ ਜਾਪ ਸੁਣੀ ਗਿਆ ਹੈ ਨਾ। ਸੰਗਤ ਜੀ, ਇਹਦਾ ਹੈ ਨਾ ਐਕਸਰੇ ਬਿਲਕੁਲ ਸਹੀ ਆਇਆ, ਇਹਦਾ ਕਰੋਨਾ ਟੈਸਟ ਬਿਲਕੁਲ ਸਹੀ ਆਇਆ, ਇਹਦਾ ਬਲੱਡ ਟੈਸਟ, ਰਿਪੋਰਟਾਂ ਬਿਲਕੁਲ ਸਭ ਕੁਛ ਸੰਗਤ ਜੀ, ਸਭ ਕੁਛ ਠੀਕ ਆ। ਮੇਰੇ ਗੁਰੂ ਭਾਜੀ ਇੰਨੇ ਦਿਆਲੂ ਆ, ਇੰਨੇ ਜ਼ਿਆਦਾ। ਮੈਂ ਬੜੇ ਦਿਨਾਂ ਤੋਂ ਪਰੇਸ਼ਾਨ ਚੱਲਦੀ ਸੀਗੀ ਕਿਉਂਕਿ ਮੇਰਾ ਬੱਚਾ ਠੀਕ ਨਹੀਂ ਸੀਗਾ। ਮੈਂ ਇਹਨੂੰ ਹੈ ਨਾ ਜਲ ਪ੍ਰਸ਼ਾਦ ਦੇਈ ਗਈ, ਦੇਈ ਗਈ, ਉਹ ਨਹੀਂ ਮੈਂ ਦੇਣਾ ਬੰਦ ਕੀਤਾ ਇਹਨੂੰ, ਉਹ ਮੈਂ ਦੇਈ ਗਈ। ਪਰ ਫਿਰ ਵੀ ਇੱਕ ਵਾਰੀ ਡਾਕਟਰ ਨੂੰ ਦਿਖਾਉਣਾ ਜ਼ਰੂਰੀ ਸੀਗਾ। ਗੁਰੂ ਜੀ ਦੇ ਕਹਿਣ 'ਤੇ ਮੈਂ ਉੱਥੇ ਗਈ, ਮੇਰਾ ਬੱਚਾ ਬਿਲਕੁਲ ਠੀਕ ਆ। ਮੈਨੂੰ ਇਹ ਲੱਗੇ ਇਹਨਾਂ ਨੇ ਸਾਨੂੰ ਉੱਥੇ ਰੱਖ ਲੈਣਾ ਆ, ਸਾਡੇ ਕੋਲ ਘਰ ਨਹੀਂ ਜਾ ਹੋਣਾ ਹੈਗਾ, ਹਾਏ ਮੇਰੇ ਬੱਚੇ ਦੇ ਤਾਂ ਸੂਈਆਂ ਲੱਗ ਜਾਣੀਆਂ। ਨਾ ਸੰਗਤ ਜੀ, ਗੁਰੂ ਜੀ ਨੇ ਤਾਂ ਮੇਰੇ ਬੱਚੇ ਨੂੰ ਇੱਦਾਂ ਫੁੱਲਾਂ ਵਾਂਗ ਰੱਖਿਆ। ਤੇ ਨਾਲੇ ਹੀ ਸਾਨੂੰ ਛੁੱਟੀ ਮਿਲ ਗਈ, ਮੈਂ ਆ ਗਈ। ਮੈਂ ਉੱਥੇ ਬੈਠੀ ਕਿਹਾ, ਗੁਰੂ ਜੀ, ਮੈਂ ਨਹੀਂ ਇੱਥੇ ਰਹਿਣਾ ਚਾਹੁੰਦੀ, ਮੈਂ ਘਰ ਜਾਣਾ, ਸ਼ੁਕਰਾਨਾ ਸਤਸੰਗ ਪਾਉਣਾ ਮੈਂ ਤੁਹਾਡਾ। ਗੁਰੂ ਜੀ ਕਿਰਪਾ ਕਰੋ, ਕਿਰਪਾ ਕਰੋ। ਤੇ ਹੁਣ ਅਸੀਂ ਘਰੇ ਆ ਗਏ ਆ ਤੇ ਮੈਂ ਆ ਕੇ ਆਪਣਾ ਲੰਗਰ ਪ੍ਰਸ਼ਾਦ ਬਣਾਇਆ, ਕੜਾਹ ਪ੍ਰਸ਼ਾਦ ਬਣਾਇਆ। ਹੁਣ ਮੈਂ ਭੋਗ ਅੱਗੇ ਰੱਖਿਆ ਹੋਇਆ, ਮੈਂ ਆਪਣਾ ਸ਼ੁਕਰਾਨਾ ਸਤਸੰਗ ਪਾਉਂਦੀ ਪਈ ਹਾਂ। ਗੁਰੂ ਜੀ ਬੜੀ ਨੇੜੇ ਹੋ ਕੇ ਸੁਣਦੇ ਆ, ਬਹੁਤ ਨੇੜੇ ਹੋ ਕੇ ਸੁਣਦੇ ਆ। ਮੇਰਾ ਬੱਚਾ ਠੀਕ ਆ ਹੁਣ ਸੰਗਤ ਜੀ, ਬਿਲਕੁਲ ਬੜੀ ਕਿਰਪਾ ਹੋਈ ਗੁਰੂ ਪਾ ਦੀ। ਤੇ ਮੈਂ ਇਹੀ ਗੁਰੂ ਜੀ ਦੇ ਮੂਹਰੇ ਅਰਦਾਸ ਲਾਉਂਦੀ ਹਾਂ, ਉਹ ਛੇਤੀ ਛੇਤੀ ਤੁਰਨ ਲੱਗ ਪਵੇ, ਬੋਲਣ ਲੱਗ ਪਵੇ ਤੇ ਅਸੀਂ ਵੱਡੇ ਮੰਦਰ ਆਈਏ ਮੱਥਾ ਟੇਕਣ, ਸ਼ੁਕਰਾਨਾ ਕਰਨ ਆਈਏ ਗੁਰੂ ਜੀ ਦਾ। ਗੁਰੂ ਜੀ ਆਪਣੇ ਬੱਚਿਆਂ ਉੱਤੇ ਇੱਦਾਂ ਮਿਹਰ ਭਰਿਆ ਹੱਥ ਰੱਖਣਾ, ਮੇਰੇ ਬੱਚੇ ਦੇ ਉੱਤੇ ਤੰਦਰੁਸਤੀਆਂ ਬਖਸ਼ਣਾ, ਉਹ ਬਿਲਕੁਲ ਠੀਕ ਹੋ ਜਾਵੇ। ਤੇ ਮੇਰੇ ਅੰਕਲ ਜੀ ਨੂੰ ਵੀ ਤੰਦਰੁਸਤੀ, ਅਸੀਂ ਇੰਨੇ ਪਰੇਸ਼ਾਨ ਹੋ ਗਏ ਸੀ, ਅੰਕਲ ਜੀ ਦਾ ਵੀ ਮਤਲਬ ਠੀਕ ਨਹੀਂ ਸੀਗੇ, ਉਹ ਫੀਲ ਕਰਦੇ ਵੀ ਕੀ ਹੋਈ ਜਾਂਦਾ ਇਹ, ਹੈ ਨਾ। ਤੇ ਮੈਂ ਵੀ ਥੱਕ ਗਈ, ਕਦੀ ਇੱਧਰ ਜਾ, ਕਦੀ ਉੱਧਰ ਜਾ, ਮੇਰੀ ਆਪ ਦੀ ਸਿਹਤ ਵੀ ਡਾਊਨ ਹੋ ਗਈ। ਅਸੀਂ ਜਲ ਪ੍ਰਸ਼ਾਦ ਪੀਂਦੇ ਰਹੇ, ਗੁਰੂ ਜੀ ਸਾਡੇ ਨਾਲ ਆ, ਸਭ ਠੀਕ ਹੋ ਗਿਆ। ਸੰਗਤ ਜੀ, ਅਸੀਂ ਐਨ ਆਪਣੇ ਘਰ ਆ ਗਏ ਆ। ਮੈਂ ਸ਼ੁਕਰਾਨਾ ਕਰਦੀ ਉਸ ਗੁਰੂ ਪਾ ਦਾ, ਲੱਖ ਲੱਖ ਸ਼ੁਕਰਾਨਾ ਕਰਦੀ ਹਾਂ, ਜਿਨ੍ਹਾਂ ਨੇ ਮੇਰੇ ਬੱਚੇ ਨੂੰ ਫੁੱਲਾਂ ਵਾਂਗ ਰੱਖਿਆ ਹੋਇਆ ਆ। ਸੰਗਤ ਜੀ, ਜੇ ਮੇਰੇ ਕੋਲ ਕੋਈ ਭੁੱਲ ਚੁੱਕ ਹੋਈ, ਮੈਨੂੰ ਮਾਫ ਕਰਿਓ। ਗੁਰੂ ਪਾ ਜੀ, ਮੈਨੂੰ ਮਾਫ ਕਰਿਓ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਮੇਰੇ ਗੁਰੂ ਪਾ, ਕੋਟੀ ਕੋਟੀ ਸ਼ੁਕਰਾਨਾ। ਸੰਗਤ ਜੀ, ਗੁਰੂ ਜੀ ਬਹੁਤ ਨੇੜੇ ਹੋ ਕੇ ਸੁਣਦੇ ਆ, ਸੱਚੇ ਦਿਲੋਂ ਇਹਨਾਂ ਨੂੰ ਆਵਾਜ਼ ਮਾਰੋ, ਆਪਣਾ ਦੁੱਖ ਦੱਸੋ, ਬੜੀ ਜਲਦੀ ਸੁਣਦੇ ਆ। ਤੇ ਸੰਗਤ ਜੀ, ਇੱਥੇ ਮੈਂ ਆਪਣੇ ਸ਼ੁਕਰਾਨਾ ਸਤਸੰਗ ਨੂੰ ਸਮਾਪਤ ਕਰਦੀ ਹਾਂ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਏ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਏ। ਜੈ ਗੁਰੂ ਜੀ, ਧੰਨ ਧੰਨ ਗੁਰੂ ਜੀ, ਵਾਹ ਵਾਹ ਗੁਰੂ ਜੀ। ਜੈ ਗੁਰੂ ਜੀ ਸੰਗਤ ਜੀ।